ਮਾਮੂਲੀ ਵਿਵਾਦ ਵਿੱਚ ਔਰਤ ਦੀ ਗਈ ਜਾਨ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ। ਥਾਣਾ ਖਾਲੜਾ ਦੇ ਪਿੰਡ ਵਾਂ ਤਾਰਾ ਸਿੰਘ ਵਿਖੇ ਮਾਮੂਲੀ ਵਿਵਾਦ ਉਸ ਵੇਲੇ ਖੂਨੀ ਰੂਪ ਵਿੱਚ ਬਦਲ ਗਿਆ, ਜਦ ਇੱਕ ਔਰਤ ਦੀ ਇਸ ਵਿਵਾਦ ਵਿੱਚ ਅਠਾਹਠ ਸਾਲਾ ਬਲਵਿੰਦਰ ਕੌਰ ਦੀ ਮੌਤ ਹੋ ਗਈ। ਇਸ ਮੌਕੇ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਨ੍ਹਾਂ ਦੇ ਨੇੜੇ ਰਹਿੰਦੇ ਸੁਖਵਿੰਦਰ ਸਿੰਘ ਦਾ ਤੂੜੀ ਵਾਲਾ ਟਰੱਕ ਆਇਆ ਸੀ, ਜੋ ਕਿ ਸਾਡੀ ਬਾਸਮਤੀ ਦੀ ਫਸਲ ਵਿੱਚ ਲੰਘਣਾ ਸੀ ਅਤੇ ਸਾਡੀ ਬਾਸਮਤੀ ਖਰਾਬ ਹੋਣ ਦੇ ਚਲਦਿਆਂ ਅਸੀਂ ਸੁਖਵਿੰਦਰ ਸਿੰਘ ਨੂੰ ਟਰੱਕ ਪਿੱਛੇ ਰੋਕਣ ਲਈ ਕਿਹਾ, ਜਿਸ ਤੇ ਉਨ੍ਹਾਂ ਕਿਹਾ ਕਿ ਤੁਸੀਂ ਸਾਡਾ ਟਰੱਕ ਵਾਪਿਸ ਭੇਜ ਦਿੱਤਾ ਹੈ। ਉਸ ਨੂੰ ਲੈ ਕੇ ਕੱਲ੍ਹ ਤਕਰਾਰ ਅਤੇ ਲੜਾਈ ਹੋਈ, ਜਿਸ ਦਾ ਫੈਸਲਾ ਅੱਜ ਰੱਖਿਆ ਗਿਆ ਸੀ। ਅੱਜ ਐਤਵਾਰ ਹੋਣ ਕਰਕੇ ਉਨ੍ਹਾਂ ਦੀ ਮਾਤਾ ਬਲਵਿੰਦਰ ਕੌਰ ਸਵੇਰੇ ਗੁਰਦੁਆਰਾ ਸਾਹਿਬ ਜਾ ਰਹੀ ਸੀ ਕਿ ਉਕਤ ਲੋਕਾਂ ਨੇ ਮਾਤਾ ਨੂੰ ਰਸਤੇ ਵਿੱਚ ਘੇਰ ਉਸ ਨਾਲ ਲੜਾਈ ਸ਼ੁਰੂ ਕਰ ਦਿੱਤੀ ਅਤੇ ਵਿੱਚੋਂ ਕਿਸੇ ਨੇ ਬਜ਼ੁਰਗ ਮਾਤਾ ਦੇ ਸਿਰ ਵਿੱਚ ਇੱਟ ਮਾਰ ਦਿੱਤੀ, ਜਿਸ ਕਰਕੇ ਮਾਤਾ ਗੰਭੀਰ ਜ਼ਖਮੀ ਹੋ ਗਈ, ਜਿਸ ਘਰਿਆਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ, ਜਿੱਥੋਂ ਉਸ ਨੂੰ ਪੱਟੀ ਰੈਫਰ ਕੀਤਾ ਗਿਆ। ਪੱਟੀ ਲੈ ਕੇ ਜਾਂਦਿਆਂ ਰਸਤੇ ਵਿੱਚ ਹੀ ਮਾਤਾ ਦੀ ਮੌਤ ਹੋ ਗਈ। ਮੌਕੇ ਤੇ ਪੁੱਜੇ ਥਾਣਾ ਖਾਲੜਾ ਦੇ ਐਸਆਈ ਸਾਹਿਬ ਸਿੰਘ ਨੇ ਦੱਸਿਆ ਕਿ ਉਨ੍ਹਾਂ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦਰਜ ਕਰ ਲਏ ਹਨ ਅਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂੰ ਫਤਿਹਾਬਾਦ ਦੀ ਖਾਸ ਰਿਪੋਰਟ।
ਨਹੀਂ
ਸਾਜਨ ਨੇ ਮੇਰੇ ਇੱਟ ਮਾਰੀ।
ਨਹੀਂ ਹੈਗਾ ਕਿੱਥੇ ਸਾਜਨ? ਕਿੱਥੇ ਬੁੱਗੇ ਖਲੋਤਾ?
ਸਾਜਨ ਬੂਹੇ ਗਾੜੀ ਖਲੋਤਾ ਹੈ।
ਅੱਛਾ।
ਸਾਜਨ ਨੇ ਇੱਟ ਮਾਰੀ ਆ, ਸਾਜਨ ਮਗਰ ਭੱਜਾ ਮੇਰੇ।
ਆ ਵੇਖੋ, ਆ ਆ ਆ ਤੇਰੀ ਸਾਹਿਬ ਜੀ, ਆ ਮੇਰਾ ਹਾਲ ਕੀਤਾ ਇਹ। ਆ ਵੇਖੋ, ਮੈਂ ਸਿਰ ਬਣਾਉਣ ਲੱਗਾ ਇਹਨਾਂ ਕੰਜਰਾਂ ਦੇ।
ਮੈਂ ਤੇ ਨਾਲ ਤੇਰੇ ਚੱਲਦੀ।
ਹਾਂਜੀ ਭੈਣ ਜੀ, ਕੀ ਨਾਂ ਜੀ?
ਕੁਲਦੀਪ ਕੌਰ।
ਕੀ ਲੱਗਦੇ ਸੀ ਜਿਹੜੀ ਮਾਤਾ ਤੁਹਾਡੀ?
ਮੰਮੀ ਸੀ ਸਾਡੇ।
ਕੀ ਗੱਲਬਾਤ ਹੋਈ ਹੈ ਤੇ ਕਿਸ ਤਰ੍ਹਾਂ ਜਿਹੜੇ ਝਗੜਾ ਹੋਇਆ?
ਬਸ ਤੂੜੀ ਤੋਂ ਲੜਾਈ ਹੋਈ ਸੀ।
ਹਾਂਜੀ।
ਤੇ ਕੱਲ ਲੜਾਈ ਝਗੜਾ ਹੋਇਆ ਤੇ ਅੱਜ ਮਾਤਾ ਗੁਰਦੁਆਰੇ ਜਾਣ ਡਏ ਸੀ, ਇਹਨਾਂ ਨੇ ਲਲਕਾਰਾ ਮਾਰ ਕੇ ਫੜ ਕੇ ਮਾਤਾ ਨੂੰ ਕੁੱਟ ਮਾਰ ਕੀਤੀ ਆ ਤੇ ਇੱਟਾਂ ਮਾਰਿਆ ਤੇ ਮਾਤਾ ਦੀ ਮੌਤ ਹੋ ਗਈ।
ਹੂੰ। ਹਾਂਜੀ। ਕਿਹਨੇ ਮਾਰਿਆ?
ਫਿਰ ਉਸ ਤੋਂ ਬਾਅਦ ਅਸੀਂ ਇੱਥੇ ਲੈ ਕੇ ਆਏ ਹਾਂ, ਮੌਤ ਹੋ ਗਈ।
ਤੇ ਪੱਟੀ ਆਉਂਦੇ ਮੌਤ ਹੋਈ।
ਹਾਂਜੀ, ਪੱਟੀ।
ਕੀ ਮੰਗ ਕੀ ਕਰਦੇ?
ਮੰਗ ਇਨਸਾਫ ਚਾਹੀਦਾ ਸਾਨੂੰ। ਹਾਂਜੀ।
ਤੇ ਦੋਸ਼ੀਆਂ ਤੇ ਕਾਰਵਾਈ?
ਹਾਂਜੀ, ਦੋਸ਼ੀਆਂ ਤੇ ਕਾਰਵਾਈ।
ਤੁਹਾਨੂੰ ਪਤਾ ਕਿੰਨਾ ਕਿੰਨ- ਦੋਸ਼ੀਆਂ ਦਾ ਨਾਂ ਦਾ ਪਤਾ?
ਹਾਂਜੀ, ਅ, ਸਵਿੰਦਰ ਕਾਲਾ, ਇੱਕ ਸਵਿੰਦਰ ਸਿੰਘ ਤਾਏ ਸਾਡੇ ਦਾ ਮੁੰਡਾ।
ਹੂੰ। ਹੋਰ ਕੌਣ ਹੈ?
ਕੁੜੀ ਨਵਪ੍ਰੀਤ ਕੌਰ, ਮੁੰਡਾ ਉਹਨਾਂ ਦਾ ਬੇਟਾ ਸਾਜਨ ਸਿੰਘ।
ਹਾਂਜੀ, ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਮਾਤਾ ਜੀ?
ਬਾਅਦ ਐਸਾ ਜੀ, ਕੱਲ ਨਾ ਤੂੜੀ ਵਾਲਾ ਟਰੱਕ ਆਇਆ ਵਾ। ਤੂੜੀ ਵਾਲਾ ਟਰੱਕ ਆਇਆ ਵਾ, ਉਹ ਦੂਜਾ ਸੁਖਵਿੰਦਰ ਸਿੰਘ ਦਾ, ਸੁਖਵਿੰਦਰ ਸਿੰਘ ਦਾ ਟਰੱਕ ਆਇਆ ਤੂੜੀ ਵਾਲਾ। ਅਸੀਂ ਆਖਿਆ ਵਾ ਮਾਂ ਵੀ ਮੇਰੀ ਫਸਲ ਦਾ ਨੁਕਸਾਨ ਹੁੰਦਾ ਤੇ ਮੇਰੀ ਫਸਲ ਦਾ ਨੁਕਸਾਨ ਆ ਗਿਆ, ਤੂੜੀ ਤੁਸੀਂ ਲੱਦ ਲਓ ਉਥੇ ਪਏ ਤੇ ਡਾ ਕੇ, ਪਏ ਡਾ ਕੇ ਤੂੜੀ ਲੱਦ ਲਓ।
ਹੂੰ।
ਤੂੜੀ
ਹੁਣ ਗੱਲ ਕਰ ਪਹਿਲਾਂ।
ਤੂੜੀ ਪੈ ਡਾਕੇ ਲੱਦ ਲਓ। ਇਹਨੇ ਇੰਨੀ ਗੱਲ ਕਰਕੇ ਟਰੱਕ ਵਾਲਾ ਚਲੇ ਗਿਆ, ਮੈਂ ਮੇਰਾ ਨੁਕਸਾਨ ਹੁੰਦਾ, ਟਰੱਕ ਵਾਲਾ ਚਲੇ ਗਿਆ। ਮੈਂ ਮੁੜ ਕੇ ਬਾਅਦ ਦੇ ਵਿੱਚ ਨਾ ਆ ਗਏ ਜਦ ਸੁਖਵਿੰਦਰ ਸਿੰਘ ਮੈਨੂੰ ਕਹਿੰਦਾ ਤੂੰ ਮੈਂ ਟਰੱਕ ਮੋੜਦਾ। ਮੈਂ ਮੈਂ ਤਾਂ ਟਰੱਕ ਨਹੀਂ ਗਾ ਮੋੜਿਆ ਭਰਾ, ਮੈਂ ਇਹਨੂੰ ਇਹ ਗੱਲ ਆ ਕਿ ਮੇਰੀ ਬਾਪ ਦੀ ਉਹਨੀ ਮਾਤੜ ਬੰਦਾ, ਮੇਰੀ ਬਾਪ ਦੇ ਨੁਕਸਾਨ ਹੁੰਦਾ, ਤੇ ਬਾਪ ਦੇ ਨੁਕਸਾਨ ਨਾ ਕਰ ਤੇ ਪੈਸੇ ਡਾਕੇ ਲੱਦ ਲਾ।
ਇਹ ਕੱਲ੍ਹ ਦੀ ਗੱਲ ਹੈ?
ਕੱਲ ਦੀ ਗੱਲ ਹੈ।
ਅੱਜ ਜਿਹੜਾ ਅੱਜ ਫਿਰ ਦੁਬਾਰਾ ਝਗੜਾ ਹੋਇਆ?
ਅੱਜ ਫੇਰ ਅੱਜ ਮਾਤਾ ਚੱਲੀ ਗੁਰਦੁਆਰੇ ਬਾਬੇ ਬਘੇਲ ਸਾਹਿਬ ਦੇ, ਐਤਵਾਰ ਦਾ ਦਿਹਾੜਾ ਸੀ।
ਹੂੰ
ਅੱਜ ਰਾਜੀਨਾਮਾ ਰੱਖਿਆ ਦਸ ਵਜੇ, ਦਸ ਵਜੇ ਦਾ ਰਾਜੀਨਾਮਾ ਰੱਖਿਆ, ਉੱਥੇ ਜਾਣਾ ਦਸ
ਗੱਲ ਤਾਂ ਪਹਿਲਾਂ ਕਰ ਪਿਆ।
ਦਸ ਵਜੇ ਜਾਣਾ, ਦਸ ਵਜੇ ਜਾਣਾ ਸੀ ਉੱਥੇ ਰਾਜੀਨਾਮਾ। ਏਦਾਂ ਦੀ ਮੈਂ ਬਾਬੇ ਬਘੇਲ ਸਾਹਿਬ ਦੇ ਮੱਥਾ ਟੇਕ ਆਵਾਂ। ਜੇ ਉਹ ਮੱਥਾ ਟੇਕਣ ਗਏ ਆ, ਚੱਲੀਏ ਤੇ ਜੁੰਡ ਪਲਟ ਪਾਲਟੀ ਜਿਹੜੀ ਇਹ ਸਾਰੀ ਕੁੜੀ ਉਹ ਖਲੋਤੀ ਬੁੱਗੇ ਅੱਗੇ, ਤੇ ਨਾਭ ਸਾਜਨ ਤੇ ਕਾਲਾ ਤੇ ਕਾਲਾ ਦੀ ਮਾਂ ਕੁੜੀਆਂ ਜੋ ਬਰਾਬਰ ਦੇ, ਕੁੜੀ ਨੇ ਮਾਰਿਆ ਲਲਕਾਰਾ, ਆ ਗਈ ਜੇ ਫੜ ਲਓ, ਤੇ ਮੁੰਡੇ ਨੇ ਸਾਜਨ ਨੇ ਮਾਰੀ ਇੱਟ। ਇੱਥੇ ਜਦੋਂ ਇੱਟ ਵੱਜੀ ਆ ਨਾ ਹੀ ਲਹੂ ਦੇ ਕਾਕਾ ਬੇਹੋਸ਼ ਹੋ ਕੇ ਥੱਲੇ ਡਿੱਗ ਪਈ ਆ। ਮੈਂ ਤਾਂ ਮਗਰ ਮੇਰੇ ਤਾਂ ਪਤਾ ਲੱਗਾ ਘਰ ਦੀ ਮੇਰੇ ਪਾ ਉਹ ਚੁੱਕ ਕੇ ਖਿੱਚ ਖਿਚਾ ਕੇ ਲਿਆਏ ਘਰੇ। ਘਰੇ ਦਾ ਕੁੱਟਿਆ ਮਾਰਿਆ ਤਾਂ ਲਾਸ਼ਾਂ ਪਈਆਂ ਸਾਰੀਆਂ ਸਾਰੀਆਂ ਪਈ ਵੇਖੀਆਂ ਪੁਲਿਸ ਮੁਲਾਜ਼ਮਾਂ। ਖ- ਫਿਰ ਵੀਡੀਓ ਵੀ ਸਾਡੇ ਕੋਲ ਹੈਗੀਆਂ। ਘਰੇ ਆਣ ਕੇ ਮੁੜ ਕੇ ਗੱਲ ਜਦੋਂ ਕੱਲ ਪਏ ਆ, ਮੁੜ ਕੇ ਅੱਜ ਇਹ ਕੰਮ ਕਰਦਾ। ਅਸੀਂ ਪੁਲਿਸ ਕੋਲ ਗਏ ਆ, ਉਹ ਦਰਖਾਸਤ ਦੇ ਕੇ ਉੱਥੇ ਘਰਿਆਲੇ ਖੜੇ, ਘਰਿਆਲੇ ਜਾ ਕੇ ਦਾਖਲ ਕਰਾਈ ਹੈ। ਉਹਨਾਂ ਆਖਿਆ ਇਹਨੂੰ ਰੈਫਰ ਕਰਤਾ ਨਾ, ਨਹੀਂ ਦਵਾ ਦਾ ਭਜਾ ਕੇ ਲੈ ਜਾਓ ਇੱਥੇ ਆਪਣੇ ਪੱਟੀ ਪੱਟੀ ਹਸਪੀਟਲ ਲਈ ਕਹਿ ਦੇਣਾ।
ਹੂੰ
ਆਖਿਆ ਨਹੀਂ ਆਉਂਦਾ, ਮੌਤ ਹੋ ਗਈ ਹੈ। ਮੁੜ ਕੇ ਹੁਣ ਪੁਲਿਸ ਵਾਲੇ ਆਏ ਆ, ਪੁਲਿਸ ਵਾਲੇ ਕਾਰਵਾਈ ਕਰਨ ਡਏ ਆ। ਮੈਂ ਪੁਲਿਸ ਦਾ ਇਨਸਾਫ ਉਹ ਮੰਗਦਾ ਵਾਂ, ਸਰਕਾਰ ਤੋਂ ਇਨਸਾਫ ਮੰਗਦਾ। ਮੈਂ ਮਾਤੜ ਬੰਦਾ, ਮੈਂ ਭੈਣੇ ਉਹ ਆਂਹਦੇ ਸਾਡੇ ਕੋਲ ਸਰਕਾਰ ਆ, ਸਾਡੇ ਕੋਲ ਪੈਸਾ, ਸਾਡੇ ਕੋਲ ਪਾਵਰ ਆ, ਸਾਡਾ ਕੀ ਕਰ ਲੇਗਾ। ਕੁੜੀ ਲਲਕਾਰੇ ਮਾਰਦੀ ਨਾ ਪ੍ਰੀਤ ਜਿਹੜੀ ਨਵਦੀਪ ਕੌਰ, ਕੁੜੀ ਲਲਕਾਰੇ ਮਾਰਦੀ ਆ, ਮੋਬਾਈਲ ਦੇ ਵਿੱਚ ਵੀਡੀਓ ਆ, ਤੇ ਸਾਡਾ ਇਹ ਕਰ ਲੇਗਾ, ਸਾਡੀ ਸਰਕਾਰ ਆ। ਮੁੰਡਾ ਮੇਰਾ ਇੱਕ ਜਵਾਂਦਰੂ ਬਾ ਉਹਦਾ ਤੇਰੀ ਮੈਂ ਬਾਂਹ ਟੁੰਡਿਆ ਤੇ ਜੀਵਨ ਨਹੀਂ ਜਿਹੜਾ ਗਾਲਾ ਉਦੋਂ ਮੈਂ ਤਿੰਨ ਚਾਰ ਹੀ ਲੱਗੇ ਇਹਨਾਂ ਨੇ ਮੇਰੇ ਤੇ ਕਰਤੇ। ਅੱਜ ਤਾਂ ਹੁਣ ਆਏ ਨੇ ਕਰਦੇ। ਮੈਂ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਮਾਤੜ ਬੰਦਾ ਵਾਂ। ਮੇਰੇ ਕੋਲ ਨਾ ਕੋਈ ਪੈਸਾ ਤੇ ਨਾ ਮੇਰੇ ਕੋਲ ਕੋਈ ਪਾਵਰ ਹੈ। ਮੈਂ ਬਸ ਹੱਥ ਜੋੜ ਕੇ ਬੇਨਤੀ ਕਰਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ।
ਅਹ ਹਾਂਜੀ ਸਰ, ਕੀ ਮਾਮਲਾ ਜਿਹੜਾ ਵਾਂ ਤਾਰਾ ਸਿੰਘ ਜਿਹੜਾ ਝਗੜਾ ਹੈ, ਉਸ ਤੋਂ ਬਾਅਦ ਇੱਕ ਬਜ਼ੁਰਗ ਔਰਤ ਦੀ ਮੌਤ ਹੋਈ।
ਤੇ ਲੜਕੀ ਦੀ ਅਹ, ਮਾਤਾ ਦੀ ਡੈਥ ਹੋਈ ਆ ਬਲਵਿੰਦਰ ਕੌਰ ਦੀ, ਤੇ ਅਸੀਂ ਮੌਕੇ ਤੇ ਆਏ ਆ।
ਹਾਂਜੀ।
ਜੋ ਤਫਤੀਸ਼ ਤੱਥਾਂ ਦੇ ਆਧਾਰ ਤੇ ਜੋ ਬਿਆਨ ਲਿਖਾਉਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਸਰ, ਕੀ ਝਗੜਾ ਕਿਸ ਗੱਲ ਤੋਂ ਹੋਇਆ, ਪਤਾ ਲੱਗਾ ਕੁਛ?
ਕੋਈ ਇਹਨਾਂ ਦੇ ਟਰੱਕ ਤੂੜੀ ਤੋਂ ਹੋਇਆ ਝਗੜਾ, ਉੱਥੇ ਟਰੱਕ ਟੁੱਕ ਲੱਗਾ ਸੀ ਕੋਈ ਉਹਦਾ, ਉਹਦੇ ਤੋਂ ਝਗੜਾ ਹੋਇਆ।
ਹਾਂਜੀ। ਤੇ ਕੀ ਕੀ ਪਤਾ ਲੱਗਾ ਥੋੜਾ ਬਹੁਤ ਜਾਣਕਾਰੀ ਦੇ ਹਿਸਾਬ ਨਾਲ ਤੋਂ ਪਤਾ ਲੱਗਾ ਵੀ ਕੀ ਕਿਸ ਤਰ੍ਹਾਂ ਜਿਹੜੀ ਮਾਤਾ ਦੀ
ਮਤ ਦੀ ਇਹ ਸਿਰੇ ਇੱਟ ਮਾਰੀ ਹੈ ਸਿਰ ਦੇ ਵਿੱਚ।
ਤੇ ਕਿਹਨਾਂ ਵੱਲੋਂ ਮਾਰੀ?
ਉਹਦੇ ਵਿੱਚ ਉਹ ਦੱਸਿਆ ਜੀ ਇਹਨਾਂ ਨੇ, ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ। ਪਰ ਆ ਉਹਦੇ ਵਿੱਚ ਆਉਣ ਡਿਆ ਸੀ ਵਿੱਚ ਵੀ ਜਿਹੜਾ ਵਾ ਮੁੰਡੇ ਨੇ ਮਾਰੀ ਹੈ।
ਇੱਕ ਵੀਡੀਓ ਮਾਤਾ ਦੀ ਜਿਹੜੀ
ਔਰ ਬਸ ਜੋ ਬਿਆਨ ਲਿਖਾਉਣਗੇ ਉਹਦੇ ਆਧਾਰ ਤੇ ਆਪਾਂ ਪਰਚੇ ਦਰਜ ਕਰਾਂਗੇ।
ਕੀ ਤਫਤੀਸ਼ ਕੀਤੀ ਜਾਂਦੀ? ਓਕੇ।